ਸੋ ਨਾਲ ਇੱਕ ਹੋਰ ਵੀ ਦੱਸ ਦਿੰਨਾ, ਇਹ ਕੋਈ ਐ ਮੁੱਕਦਾ ਨਹੀਂ ਸਾਡਾ ਕੰਮ। ਅੱਜ 9 ਹੈ, 18 ਤਰੀਕ ਨੂੰ ਐਸੇ ਜਗ੍ਹਾ ਤੇ ਲਗਭਗ 590 ਹੋਰ ਨੌਕਰੀਆਂ ਦੇਊਂਗਾ 18 ਨੂੰ। ਹੋਰ ਡਿਪਾਰਟਮੈਂਟ ਦੀਆਂ ਨੇ, ਹੋਰ ਡਿਪਾਰਟਮੈਂਟਾਂ ਦੀਆਂ ਨੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਜਦੋਂ ਹੀ ਕੋਈ ਕਲੀਅਰ ਹੋ ਜੇ, ਕੋਰਟ ਕੂਟ ਦਾ ਕੋਈ ਪੰਗਾ ਨਾ ਰਵੇ, ਅਸੀਂ ਆਪ ਲੜਦੇ ਹਾਂ ਤੁਹਾਡੇ ਵਕੀਲ ਬਣ ਕੇ ਕਿ ਕੋਈ ਕੋਰਟ ਦੇ ਵਿੱਚ ਤਾਂ ਕੇਸ ਪੈ ਜੇ, ਆ ਨਾ ਹੋ ਜੇ ਕਿ ਮੈਂ ਇੱਥੇ ਨਿਯੁਕਤੀ ਪੱਤਰ ਦੇ ਦਾਂ, ਕੱਲ੍ਹ ਤੋਂ ਤੁਸੀਂ ਵਕੀਲ ਭਾਲਦੇ ਫਿਰਦੇ ਹੋ ਯਾਰ ਵੀ ਕੋਰਟ ਦੇ ਵਿੱਚ ਕੇਸ ਪੈ ਗਿਆ। ਸਾਰਾ ਕਲੀਅਰ ਕਰਕੇ ਅਸੀਂ ਤੁਹਾਨੂੰ ਜਿਹੜਾ ਹੈ ਉਹ ਇੱਥੇ ਬੁਲਾਉਂਦੇ ਹਾਂ। ਸੋ ਜਾ ਕੇ ਕੁਰਸੀਆਂ ਤੇ ਬੈਠੋਗੇ, ਵਧੀਆ ਗੱਲ। ਜ਼ਿੰਮੇਵਾਰੀ ਇੱਕ, ਦੇਖੋ ਜਦੋਂ ਜ਼ਿੰਮੇਵਾਰੀ ਆ ਜਾਂਦੀ ਹੈ ਨਾ, ਉਦੋਂ ਬਹੁਤ ਕੇਅਰਫੁਲ ਚੱਲਣਾ ਪੈਂਦਾ। ਮੁਹੰਮਦ ਬਖਸ਼ ਬਹੁਤ ਵੱਡੇ ਸੂਫੀ ਸ਼ਾਇਰ ਹੋਏ ਨੇ, ਉਹਨਾਂ ਲਿਖਿਆ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਇੱਥੇ ਘੜਾ ਨਹੀਂ ਹੈਗਾ, ਇੱਥੇ ਹੈਗਾ ਪ੍ਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਸਾਰੀਆਂ ਗਈਆਂ ਸੀ, ਪਰ ਕੋਈ ਕੋਈ ਮੁੜਪੀ ਭਰ ਕੇ। ਹਰੇਕ ਨੂੰ ਜ਼ਿੰਮੇਵਾਰੀ ਨਹੀਂ ਮਿਲਦੀ, ਪ੍ਰਮਾਤਮਾ ਕਿਸੇ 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 ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਤੇ ਜਿਹਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਹੈ ਉਹਨੂੰ ਪੈਰ ਬਹੁਤ ਪੈਰ ਧਰਨ ਡਰ ਡਰ ਕੇ, ਉਹਨੂੰ ਡਰ ਡਰ ਕੇ ਪੈਰ ਧਰਨੇ ਪੈਂਦੇ ਨੇ ਕਿਤੇ ਘੜਾ ਨਾ ਟੁੱਟ ਜਾਏ। ਸੋ ਅੱਜ ਜ਼ਿੰਮੇਵਾਰੀ ਵਾਲਾ ਘੜਾ ਤੁਹਾਡੇ ਸਿਰ ਤੇ ਵੀ ਹੈ, ਮੇਰੇ ਸਿਰ ਤੇ ਵੀ ਹੈ, ਸਾਰੇ ਅਫਸਰਾਂ ਸਿਰ ਤੇ ਵੀ ਹੈ। ਤੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਮੈਂ ਅੰਨਾ ਤੇ ਤਿਲਕਣ ਰਸਤਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਨਾਲ ਇੱਕ ਹੋਰ ਵੀ ਦੱਸ ਦਿੰਨਾ, ਇਹ ਕੋਈ ਐ ਮੁੱਕਦਾ ਨਹੀਂ ਸਾਡਾ ਕੰਮ। ਅੱਜ 9 ਹੈ, 18 ਤਰੀਕ ਨੂੰ ਐਸੇ ਜਗ੍ਹਾ ਤੇ ਲਗਭਗ 590 ਹੋਰ ਨੌਕਰੀਆਂ ਦੇਊਂਗਾ 18 ਨੂੰ। ਹੋਰ ਡਿਪਾਰਟਮੈਂਟ ਦੀਆਂ ਨੇ, ਹੋਰ ਡਿਪਾਰਟਮੈਂਟਾਂ ਦੀਆਂ ਨੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਜਦੋਂ ਹੀ ਕੋਈ ਕਲੀਅਰ ਹੋ ਜੇ, ਕੋਰਟ ਕੂਟ ਦਾ ਕੋਈ ਪੰਗਾ ਨਾ ਰਵੇ, ਅਸੀਂ ਆਪ ਲੜਦੇ ਹਾਂ ਤੁਹਾਡੇ ਵਕੀਲ ਬਣ ਕੇ ਕਿ ਕੋਈ ਕੋਰਟ ਦੇ ਵਿੱਚ ਤਾਂ ਕੇਸ ਪੈ ਜੇ, ਆ ਨਾ ਹੋ ਜੇ ਕਿ ਮੈਂ ਇੱਥੇ ਨਿਯੁਕਤੀ ਪੱਤਰ ਦੇ ਦਾਂ, ਕੱਲ੍ਹ ਤੋਂ ਤੁਸੀਂ ਵਕੀਲ ਭਾਲਦੇ ਫਿਰਦੇ ਹੋ ਯਾਰ ਵੀ ਕੋਰਟ ਦੇ ਵਿੱਚ ਕੇਸ ਪੈ ਗਿਆ। ਸਾਰਾ ਕਲੀਅਰ ਕਰਕੇ ਅਸੀਂ ਤੁਹਾਨੂੰ ਜਿਹੜਾ ਹੈ ਉਹ ਇੱਥੇ ਬੁਲਾਉਂਦੇ ਹਾਂ। ਸੋ ਜਾ ਕੇ ਕੁਰਸੀਆਂ ਤੇ ਬੈਠੋਗੇ, ਵਧੀਆ ਗੱਲ। ਜ਼ਿੰਮੇਵਾਰੀ ਇੱਕ, ਦੇਖੋ ਜਦੋਂ ਜ਼ਿੰਮੇਵਾਰੀ ਆ ਜਾਂਦੀ ਹੈ ਨਾ, ਉਦੋਂ ਬਹੁਤ ਕੇਅਰਫੁਲ ਚੱਲਣਾ ਪੈਂਦਾ।
ਮੁਹੰਮਦ ਬਖਸ਼ ਬਹੁਤ ਵੱਡੇ ਸੂਫੀ ਸ਼ਾਇਰ ਹੋਏ ਨੇ। ਉਹਨਾਂ ਲਿਖਿਆ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਇੱਥੇ ਘੜਾ ਨਹੀਂ ਹੈਗਾ, ਇੱਥੇ ਹੈਗਾ ਪ੍ਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਸਾਰੀਆਂ ਗਈਆਂ ਸੀ, ਪਰ ਕੋਈ ਕੋਈ ਮੁੜ ਪਈ ਭਰ ਕੇ। ਹਰੇਕ ਨੂੰ ਜ਼ਿੰਮੇਵਾਰੀ ਨਹੀਂ ਮਿਲਦੀ। ਪ੍ਰਮਾਤਮਾ ਕਿਸੇ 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 ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਤੇ ਜਿਹਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਹੈ, ਉਹਨੂੰ ਪੈਰ ਬਹੁਤ ਪੈਰ ਧਰਨ ਡਰ ਡਰ ਕੇ, ਉਹਨੂੰ ਡਰ ਡਰ ਕੇ ਪੈਰ ਧਰਨੇ ਪੈਂਦੇ ਨੇ ਕਿਤੇ ਘੜਾ ਨਾ ਟੁੱਟ ਜਾਏ। ਸੋ ਅੱਜ ਜ਼ਿੰਮੇਵਾਰੀ ਵਾਲਾ ਘੜਾ ਤੁਹਾਡੇ ਸਿਰ ਤੇ ਵੀ ਹੈ, ਮੇਰੇ ਸਿਰ ਤੇ ਵੀ ਹੈ, ਸਾਰੇ ਅਫਸਰਾਂ ਸਿਰ ਤੇ ਵੀ ਹੈ। ਤੇ ਨਾਲ ਇਹ ਵੀ ਦੱਸ ਦਿੰਦੇ ਆ ਕਿ ਮੈਂ ਅੰਨਾ ਤੇ ਤਿਲਕਣ ਰਸਤਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।